ਅੱਜ ਬਹੁਤ ਖੁਸ਼ੀ ਦਾ ਦਿਨ ਆ। ਅਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਮਨਾ ਰਹੇ ਹਾਂ। ਅਸੀਂ ਵੱਖ-ਵੱਖ ਮਿਸ਼ਨਾਂ ਨੇ ਇਕੱਠੇ ਹੋ ਕੇ ਇਹ ਉਪਰਾਲਾ ਕੀਤਾ ਕਿ ਇੱਕ ਮੁੱਠ ਹੋ ਕੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਇਆ ਜਾਏ ਅਤੇ ਸਾਰੇ ਪ੍ਰੋਗਰਾਮ ਦੀ ਪ੍ਰਧਾਨਗੀ ਹੈ ਜੋ ਕੈਥੋਲਿਕ ਚਰਚ ਦੇ ਫਾਦਰ ਜੋਸ ਬਰਿਆਟੀ ਔਰ ਸਾਡੇ ਨਾਲ Salvation Army Church, CNI Church, Methodist Church, Seventh Day Church, Pentecostal Church, ਸਭ ਨੇ ਤਗੜੇ ਤੌਰ ਦੇ ਉੱਤੇ ਸਾਥ ਦਿੱਤਾ ਵਾ। ਉਹ ਅੱਜ ਤੁਸੀਂ ਦੇਖ ਰਹੇ ਜੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਜੋ ਇਕੱਠ ਹੈ, ਇਹ ਕੈਥੋਲਿਕ ਚਰਚ ਜਾਵੇਗਾ। ਸ਼ਹਿਰ ਦੇ ਵੱਖ-ਵੱਖ ਥਾਂ ਦੇ ਵਿੱਚੋਂ ਹੁੰਦੇ ਹੋਏ ਉੱਥੇ ਮਸੀਹ ਮਹਾਂ ਸੰਮੇਲਨ ਕੀਤਾ ਜਾਏਗਾ। ਔਰ ਸਾਡੇ ਵਿੱਚ ਅੱਜ ਸਾਲਵੇਸ਼ਨ ਆਰਮੀ ਦੇ ਕ੍ਰਿਸਚੀਅਨ ਐਂਡਰਿਊ ਔਰ ਕ੍ਰਿਸਚੀਅਨ ਸੁਨੀਤਾ, ਇਹ ਸਾਡੇ ਵਿੱਚ ਕਰਨਲ ਜੋ ਚੀਫ ਗੈਸਟ ਨੇ, ਔਰ ਮਿਸਟਰ ਡੈਨੀਅਲ, ਉਹ ਵੀ ਸਾਡੇ ਸੀਐਨਆਈ ਤੋਂ ਮੁੱਖ ਮਹਿਮਾਨ ਆਏ ਨੇ, ਔਰ ਸਾਡੇ ਸੀਨੀਅਰ ਫਾਦਰ ਥਾਮਸ ਜੀ, ਉਹ ਵੀ ਮੁੱਖ ਮਹਿਮਾਨ ਦੇ ਵਜੋਂ ਅੱਜ ਸ਼ਾਮਲ ਹੋਏ ਨੇ। ਔਰ ਅਸੀਂ ਸਾਰੇ ਅੱਜ ਵੱਡੇ ਦਿਨ ਦੇ ਤਿਉਹਾਰ ਦੇ ਉੱਤੇ ਸਮੂਹ ਭਾਈਚਾਰੇ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਸ਼ਾਂਤੀ ਤੇ ਪਿਆਰ ਦਾ ਸੰਦੇਸ਼ ਦਿੰਦੇ ਹਾਂ।
ਧਾਰੀਵਾਲ ਦੇ ਵਿੱਚ ਸਾਰੀਆਂ ਕਲੀਸਿਆਵਾਂ ਮਿਲ ਕੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਪ੍ਰਭੂ ਯਿਸੂ ਮਸੀਹ ਸੰਸਾਰ ਦੇ ਵਿੱਚ ਆਇਆ ਤਾਂ ਕਿ ਅਸੀਂ ਸਾਰੇ ਉਸ ਪਰਮੇਸ਼ਰ ਦੇ ਬੱਚੇ ਵਾਂਗ ਜੀਵਨ ਗੁਜ਼ਾਰੀਏ, ਆਪਸ ਵਿੱਚ ਪਿਆਰ ਮੁਹੱਬਤ ਵਿੱਚ ਰਹੀਏ। ਅੱਜ ਇਸ ਸ਼ੋਭਾ ਯਾਤਰਾ ਦੇ ਰਾਹੀਂ ਅਸੀਂ ਸੰਸਾਰ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਸਾਰੇ ਇੱਕੋ ਖੁਦਾ ਦੇ ਬੱਚੇ ਹਾਂ, ਅਸੀਂ ਇਕੱਠੇ ਹਾਂ ਅਤੇ ਅਸੀਂ ਇਕੱਠੇ ਉਸ ਖੁਦਾ ਦਾ ਮਹਾਨ ਪਿਆਰ ਨੂੰ ਲੋਕਾਂ ਦੇ ਵਿੱਚ ਜ਼ਾਹਰ ਕਰਾਂਗਾ। ਅਤੇ ਮੈਂ ਅਪੀਲ ਕਰਦਾ ਹਾਂ ਸਮੂਹ ਸੰਗਤ ਦੇ ਅੱਗੇ, ਆਓ ਅਸੀਂ ਪਰਮੇਸ਼ਰ ਦਾ ਪਿਆਰ ਲੋਕਾਂ ਦੇ ਵਿੱਚ ਸਾਂਝਾ ਕਰੀਏ। ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਰਾਂ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਵੱਡਾ ਦਿਨ ਦਾ ਲੱਖ ਲੱਖ ਵਧਾਈ ਦਿੰਦਾ ਹਾਂ।
ਅੱਜ ਬਹੁਤ ਖੁਸ਼ੀ ਦਾ ਦਿਨ ਆ। ਅਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਮਨਾ ਰਹੇ ਹਾਂ। ਅਸੀਂ ਵੱਖ-ਵੱਖ ਮਿਸ਼ਨਾਂ ਨੇ ਇਕੱਠੇ ਹੋ ਕੇ ਇਹ ਉਪਰਾਲਾ ਕੀਤਾ ਕਿ ਇੱਕ ਮੁੱਠ ਹੋ ਕੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਇਆ ਜਾਏ ਅਤੇ ਸਾਰੇ ਪ੍ਰੋਗਰਾਮ ਦੀ ਪ੍ਰਧਾਨਗੀ ਹੈ ਜੋ ਕੈਥੋਲਿਕ ਚਰਚ ਦੇ ਫਾਦਰ ਜੋਸ ਬਰਿਆਟੀ ਔਰ ਸਾਡੇ ਨਾਲ Salvation Army Church, CNI Church, Methodist Church, Seventh Day Church, Pentecostal Church, ਸਭ ਨੇ ਤਗੜੇ ਤੌਰ ਦੇ ਉੱਤੇ ਸਾਥ ਦਿੱਤਾ ਵਾ। ਉਹ ਅੱਜ ਤੁਸੀਂ ਦੇਖ ਰਹੇ ਜੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਜੋ ਇਕੱਠ ਹੈ, ਇਹ ਕੈਥੋਲਿਕ ਚਰਚ ਜਾਵੇਗਾ ਸ਼ਹਿਰ ਦੇ ਵੱਖ-ਵੱਖ ਥਾਂ ਦੇ ਵਿੱਚੋਂ ਹੁੰਦੇ ਹੋਏ, ਉੱਥੇ ਮਸੀਹ ਮਹਾਂ ਸੰਮੇਲਨ ਕੀਤਾ ਜਾਏਗਾ। ਔਰ ਸਾਡੇ ਵਿੱਚ ਅੱਜ ਸਾਲਵੇਸ਼ਨ ਆਰਮੀ ਦੇ ਕ੍ਰਿਸਚੀਅਨ ਐਂਡਰਿਊ ਔਰ ਕ੍ਰਿਸਚੀਅਨ ਸੁਨੀਤਾ, ਇਹ ਸਾਡੇ ਵਿੱਚ ਕਰਨਲ ਜੋ ਚੀਫ ਗੈਸਟ ਨੇ, ਔਰ ਮਿਸਟਰ ਡੈਨੀਅਲ, ਉਹ ਵੀ ਸਾਡੇ CNI ਤੋਂ ਮੁੱਖ ਮਹਿਮਾਨ ਆਏ ਨੇ, ਔਰ ਸਾਡੇ ਸੀਨੀਅਰ ਫਾਦਰ ਥਾਮਸ ਜੀ, ਉਹ ਵੀ ਮੁੱਖ ਮਹਿਮਾਨ ਦੇ ਵਜੋਂ ਅੱਜ ਸ਼ਾਮਲ ਹੋਏ ਨੇ। ਔਰ ਅਸੀਂ ਸਾਰੇ ਅੱਜ ਵੱਡੇ ਦਿਨ ਦੇ ਤਿਉਹਾਰ ਦੇ ਉੱਤੇ ਸਮੂਹ ਭਾਈਚਾਰੇ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਸ਼ਾਂਤੀ ਤੇ ਪਿਆਰ ਦਾ ਸੰਦੇਸ਼ ਦਿੰਦੇ ਹਾਂ।
ਧਾਰੀਵਾਲ ਦੇ ਵਿੱਚ ਸਾਰੀਆਂ ਕਲੀਸਿਆਵਾਂ ਮਿਲ ਕੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਪ੍ਰਭੂ ਯਿਸੂ ਮਸੀਹ ਸੰਸਾਰ ਵਿੱਚ ਆਇਆ ਤਾਂ ਕਿ ਅਸੀਂ ਸਾਰੇ ਉਸ ਪਰਮੇਸ਼ਰ ਦੇ ਬੱਚੇ ਵਾਂਗ ਜੀਵਨ ਗੁਜ਼ਾਰੀਏ, ਆਪਸ ਵਿੱਚ ਪਿਆਰ ਮੁਹੱਬਤ ਵਿੱਚ ਰਹੀਏ। ਅੱਜ ਇਸ ਸ਼ੋਭ ਯਾਤਰਾ ਦੇ ਰਾਹੀਂ ਅਸੀਂ ਸੰਸਾਰ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਸਾਰੇ ਇੱਕੋ ਖੁਦਾ ਦੇ ਬੱਚੇ ਹਾਂ, ਅਸੀਂ ਇਕੱਠੇ ਹਾਂ ਅਤੇ ਅਸੀਂ ਇਕੱਠੇ ਉਸ ਖੁਦਾ ਦਾ ਮਹਾਨ ਪਿਆਰ ਨੂੰ ਲੋਕਾਂ ਦੇ ਵਿੱਚ ਜ਼ਾਹਰ ਕਰਾਂਗਾ। ਅਤੇ ਮੈਂ ਅਪੀਲ ਕਰਦਾ ਹਾਂ ਸਮੂਹ ਸੰਗਤ ਦੇ ਅੱਗੇ, ਆਓ ਅਸੀਂ ਪਰਮੇਸ਼ਰ ਦਾ ਪਿਆਰ ਲੋਕਾਂ ਦੇ ਵਿੱਚ ਸਾਂਝਾ ਕਰੀਏ। ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਰਾਂ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਵੱਡਾ ਦਿਨ ਦਾ ਲੱਖ ਲੱਖ ਵਧਾਈ ਦਿੰਦਾ ਹਾਂ।